Good morning everyone. ਧਰਮਸ਼ਾਲਾ ਅਸੀਂ ਪਹੁੰਚ ਚੁੱਕੇ ਹਾਂ ਤੇ ਦੇਖੋ ਸਾਹਮਣੇ ਪਹਾੜ ਕਿੰਨੇ ਸੋਹਣੇ ਹੈ। ਇੱਧਰ ਮਕਲੌਡਗੰਜ ਦਿਸ ਰਿਹਾ ਤੁਹਾਨੂੰ, ਜਿਹੜੀ ਚੋਟੀ ਸਾਹਮਣੇ ਦਿਸ ਰਹੀ ਹੈ ਪਹਾੜੀ ਦੀ, ਇਹ ਮਕਲੌਡਗੰਜ ਹੈ। ਦਸ ਕਿਲੋਮੀਟਰ ਹੈ ਧਰਮਸ਼ਾਲਾ ਤੋਂ। ਤੇ ਹੁਣ ਅਸੀਂ ਆਏ ਸੀ ਸੈਰ ਕਰਨ ਸਵੇਰ ਸਵੇਰ, ਮਾਰਨਿੰਗ ਟਾਈਮ। ਬਹੁਤ ਸੋਹਣਾ ਵਾਤਾਵਰਨ ਹੈ ਤੇ ਬਹੁਤ ਹੀ ਸੋਹਣੇ ਦ੍ਰਿਸ਼ ਹੈ। ਹੁਣ ਅਸੀਂ ਜਾ ਰਹੇ ਹਾਂ ਉਤਰਾਈ ਤੇ, ਤਾਂ ਬੜੀ ਤੇਜ਼ੀ ਨਾਲ ਅਸੀਂ ਜਾ ਰਹੇ ਹਾਂ। ਚੜ੍ਹਨਾ ਪਹਾੜ ਤੇ ਔਖਾ ਹੁੰਦਾ, ਉਤਰਨਾ ਸੜਕ ਤੇ ਉਤਰਨਾ ਸੌਖਾ ਹੈ। ਜੇ ਅਸੀਂ ਉਂਝ ਕਹੀਏ ਪਗਡੰਡੀਆਂ ਰਾਹੀਂ ਤਾਂ ਉਹ ਬੜਾ ਔਖਾ ਹੁੰਦਾ। ਇਹ ਸਕੂਲ ਮਕਲੋਡਗੰਜ ਦਾ, ਸੌਰੀ ਧਰਮਸ਼ਾਲਾ ਦਾ, ਸ਼ਾ ਕੈਲਵਿਕ ਇੰਟਰਨੈਸ਼ਨਲ ਸਕੂਲ। ਥੋੜ੍ਹੇ ਥੋੜ੍ਹੇ ਥਾਂ ਦੇ ਉੱਤੇ ਸਕੂਲ ਹੁੰਦੇ ਆ। ਇਹ ਮੰਦਰ ਹੈ ਮਹਾਦੇਵ ਦਾ, ਸ਼੍ਰੀ ਮਹੇਸ਼ ਮਹਾਦੇਵ ਮੰਦਰ। ਬੜਾ ਪੰਛੀ ਬੋਲ ਰਹੇ ਆ, ਕੁਦਰਤ ਬੜੀ ਲੱਗ ਰਹੀ ਹੈ ਪਿਆਰੀ। ਗੋਲਡੀ ਜੀ ਜਾ ਰਹੇ ਹੈ। ਅਸੀਂ ਆਏ ਸੀ ਸੁਬਾਹ ਸੁਬਾਹ ਵੀ, ਚਲੋ ਰਾਤ ਨੂੰ ਸਾਨੂੰ ਹੋ ਗਿਆ ਸੀ ਹਨੇਰਾ ਤੇ ਹੋਟਲ ਲੈਣ 'ਚ ਥੋੜ੍ਹਾ ਜਿਹਾ ਲੇਟ ਹੋ ਗਏ ਸੀ, ਇਸ ਕਰਕੇ ਹੁਣ ਅਸੀਂ ਆਏ ਸੀ ਘੁੰਮਣ। ਦੇਖੋ ਸਾਹਮਣੇ ਪਹਾੜ, ਦੇਖੋ ਵਿਊ। ਵਾਕਈ ਇੱਥੇ ਆ ਕੇ ਫਰੈਸ਼ਨੈਸ ਫੀਲ ਹੁੰਦੀ ਹੈ, ਕਿਉਂਕਿ ਆਕਸੀਜਨ ਬੜੀ ਹੈ ਇੱਕ ਤਾਂ, ਦੂਜਾ ਕੁਦਰਤੀ ਨਜ਼ਾਰੇ, ਦਰਖਤ, ਬਹੁਤ ਹੀ ਬਿਊਟੀਫੁਲ ਸਾਰਾ ਸਿਸਟਮ ਹੈ ਇੱਥੇ। ਸੋਹਣਾ ਲੱਗਦਾ, ਕੋਈ ਮਿੱਟੀ ਨਹੀਂ, ਘੱਟਾ ਨਹੀਂ। ਥੋੜ੍ਹਾ ਰਿਸਕੀ ਲੱਗਦਾ ਜਿਹੜੇ ਸਾਡੇ ਵਰਗੇ ਮੈਦਾਨ ਦੇ ਵਿੱਚੋਂ ਆਉਂਦੇ ਆ ਲੋਕ, ਪਰ ਦੇਖੋ ਜੰਗਲ, ਇਹ ਜੰਗਲ ਆ ਸਾਰਾ। ਰਾਤ ਨੂੰ ਜੰਗਲੀ ਜੀਵ ਵੀ ਇੱਥੇ ਆ ਜਾਂਦੇ ਆ, ਕਿਉਂਕਿ ਜੰਗਲ ਹੈ, ਜੰਗਲ ਦੇ ਵਿੱਚ ਚੀਤੇ, ਭਾਲੂ ਤਾਂ ਅਕਸਰ ਹੀ ਹੁੰਦੇ ਆ। ਚਲੋ ਜੀ, ਹੁਣ ਤੁਹਾਨੂੰ ਦਿਖਾਉਂਗੀ ਮੈਂ ਮਕਲੋਡਗੰਜ ਤੇ ਜਾਵਾਂਗੇ ਤੇ ਉਹਦੀਆਂ ਵੀਡੀਓ ਸ਼ੇਅਰ ਕਰੂੰਗੀ। ਹੁਣ ਅਸੀਂ ਆਪਣੇ ਹੋਟਲ 'ਚ ਜਾ ਰਹੇ ਹਾਂ, ਆਪਣੇ ਕਮਰੇ 'ਚ ਜਾ ਰਹੇ ਹਾਂ। ਚਲੋ, thanks for watching.